ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਪੇਠਾ ਕੱਦੂ ਦੀ ਖੱਟੀ ਮਿੱਠੀ ਸਬਜ਼ੀ, ਜਿਹੜੀ ਕਿ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਤਾਂ ਕਿ ਮੇਰੀਆਂ ਆਉਣ ਵਾਲੀਆਂ ਜਿਹੜੀਆਂ ਵੀਡੀਓਜ਼ ਨੇ ਉਹਨਾਂ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਚਲੋ ਫਿਰ ਆਪਾਂ ਆਪਣੀ ਟੇਸਟੀ ਸਬਜ਼ੀ ਬਣਾਉਣਾ ਸਟਾਰਟ ਕਰਦੇ ਹਾਂ। ਤੇ ਇੱਥੇ ਮੈਂ ਇਹ ਇੱਕ ਕਿਲੋ ਕੱਦੂ ਲਿੱਤਾ, ਜਿਹਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਸੀਗਾ। ਤੇ ਹੁਣ ਆਪਾਂ ਇਹਨੂੰ ਕੱਟ ਕਰਾਂਗੇ। ਤੇ ਇੱਥੇ ਜਿਹੜੇ ਇਹਦੇ ਮੈਂ ਪੀਸ ਆ, ਮੋਟੇ-ਮੋਟੇ ਪੀਸਾਂ 'ਚ ਆਪਾਂ ਇਹਨੂੰ ਕੱਟਾਂਗੇ। ਤੇ ਜਿਹੜਾ ਇਹਦੇ ਵਿੱਚ ਵਾਲਾ ਗੁੱਦਾ ਉਹ ਆਪਾਂ ਕੱਢ ਦਿਆਂਗੇ। ਤੇ ਉੱਪਰੋਂ ਜਿਹੜਾ ਇਹਦਾ ਛਿਲਕਾ ਸੀਗਾ ਉਹ ਬਹੁਤ ਜ਼ਿਆਦਾ ਨਰਮ ਸੀ, ਇਸ ਕਰਕੇ ਮੈਂ ਨਹੀਂ ਛਿੱਲਿਆ। ਤੇ ਜੇਕਰ ਤੁਹਾਡਾ ਕੱਦੂ ਉੱਪਰੋਂ ਪੀਲਾ ਹੈ ਔਰ ਥੋੜ੍ਹਾ ਉਹਦਾ ਜਿਹੜਾ ਛਿਲਕਾ ਉਹ ਸਖਤ ਹੋ ਗਿਆ, ਤਾਂ ਤੁਸੀਂ ਉਹਨੂੰ ਛਿੱਲ ਸਕਦੇ ਹੋ। ਤੇ ਇੱਥੇ ਆਪਾਂ ਇਹਦੇ ਜਿਹੜੇ ਮੋਟੇ-ਮੋਟੇ ਪੀਸਾਂ ਦੇ ਵਿੱਚ ਇਹਨੂੰ ਕੱਟ ਕਰ ਲਾਂਗੇ। ਤੇ ਹੁਣ ਜਿਹੜਾ ਆਪਣਾ ਕੱਦੂ ਸੀਗਾ ਉਹਨੂੰ ਮੈਂ ਸਾਰੇ ਨੂੰ ਕੱਟ ਲਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇਹਦੇ ਪੀਸ ਹੈ ਮੈਂ ਥੋੜ੍ਹੇ ਮੋਟੇ ਹੀ ਰੱਖੇ ਹੈ। ਤੇ ਹੁਣ ਇੱਥੇ ਆਪਾਂ ਲੈ ਲਾਂਗੇ ਦੋ ਚਮਚ ਕੁੱਟਿਆ ਹੋਇਆ ਗੁੜ, ਦੋ ਟਮਾਟਰ, ਦੋ ਹਰੀਆਂ ਮਿਰਚਾਂ ਤੇ ਥੋੜ੍ਹਾ ਜਿਹਾ ਅਦਰਕ। ਤੇ ਹੁਣ ਇੱਥੇ ਖੜੇ ਮਸਾਲਿਆਂ 'ਚ ਆਪਾਂ ਲਵਾਂਗੇ ਦੋ ਲਾਲ ਮਿਰਚਾਂ, ਇੱਕ ਚਮਚ ਧਨੀਆ ਜਿਹਨੂੰ ਕਿ ਆਪਾਂ ਥੋੜ੍ਹਾ ਕੁੱਟ ਲਿਆ, ਅੱਧਾ ਚਮਚ ਜੀਰਾ ਤੇ ਇੱਕ ਚਮਚ ਮੇਥੀ ਦਾਣਾ। ਤੇ ਮਸਾਲਿਆਂ 'ਚ ਇੱਥੇ ਆਪਾਂ ਲਵਾਂਗੇ ਇੱਕ ਚਮਚ ਆਮਚੂਰ ਪਾਊਡਰ, ਨਮਕ ਸਵਾਦ ਅਨੁਸਾਰ, ਥੋੜ੍ਹਾ ਕਾਲਾ ਨਮਕ ਇਹ ਜ਼ਰੂਰ ਪਾਇਓ, ਇਹਦੇ ਨਾਲ ਜਿਹੜਾ ਸਵਾਦ ਆ ਬਹੁਤ ਵਧੀਆ ਆਉਂਦਾ। ਅੱਧਾ ਚਮਚ ਹਲਦੀ, ਅੱਧਾ ਚਮਚ ਧਨੀਆ ਤੇ ਅੱਧਾ ਚਮਚ ਲਾਲ ਮਿਰਚ ਪਾਊਡਰ। ਤੇ ਹੁਣ ਆਪਾਂ ਪੈਨ ਦੇ ਵਿੱਚ ਦੋ ਚਮਚ ਸਰ੍ਹੋਂ ਦਾ ਤੇਲ ਪਾਇਆ। ਤੇ ਜਿੱਦਾਂ ਹੀ ਤੇਲ ਆਪਣਾ ਗਰਮ ਹੋ ਜਾਏਗਾ, ਇਹਦੇ ਵਿੱਚ ਆਪਾਂ ਆਪਣੇ ਜਿਹੜੇ ਖੜੇ ਮਸਾਲੇ ਉਹ ਸਭ ਤੋਂ ਪਹਿਲੇ ਪਾ ਦਿਆਂਗੇ। ਤੇ ਫਿਰ ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ ਫਰਾਈ ਕਰ ਲੈਣਾ। ਤੇ ਉਸ ਤੋਂ ਬਾਅਦ ਆਪਾਂ ਇਹਦੇ 'ਚ ਪਾਵਾਂਗੇ ਆਪਣਾ ਅਦਰਕ ਤੇ ਹਰੀ ਮਿਰਚ ਨੂੰ ਮੈਂ ਕੁੱਟ ਲਿਆ ਸੀਗਾ, ਉਹ ਪਾ ਦਿਆਂਗੇ ਤੇ ਉਹਨੂੰ ਥੋੜ੍ਹੀ ਦੇਰ ਲਈ ਭੁੰਨ ਲਾਂਗੇ। ਤੇ ਇੱਥੇ ਇਹਦੇ ਵਿੱਚ ਹੁਣ ਆਪਾਂ ਜਿਹੜੇ ਆਪਾਂ ਦੋ ਟਮਾਟਰ ਲਿੱਤੇ ਸੀ ਉਹਨਾਂ ਦੀ ਮੈਂ ਪਿਊਰੀ ਬਣਾ ਲਈ ਹੈ, ਉਹ ਐਡ ਕਰ ਲਾਂਗੇ। ਤੇ ਫਿਰ ਆਪਾਂ ਇਸ ਪਿਊਰੀ ਨੂੰ ਥੋੜ੍ਹੀ ਦੇਰ ਭੁੰਨ ਲਾਂਗੇ। ਤੇ ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਆਪਾਂ ਜਿਹੜੇ ਆਪਣੇ ਸੁੱਕੇ ਮਸਾਲੇ ਆ ਉਹ ਸਾਰੇ ਇਹਦੇ ਵਿੱਚ ਐਡ ਕਰ ਲਾਂਗੇ। ਤੇ ਇੱਕ ਗੱਲ ਦਾ ਧਿਆਨ ਰੱਖਿਓ ਕਿ ਜਦੋਂ ਵੀ ਆਪਾਂ ਇੱਦਾਂ ਸੁੱਕੇ ਮਸਾਲੇ ਐਡ ਕਰਨੇ ਆ ਤਾਂ ਜਿਹੜੀ ਆਪਣੀ ਆਂਚ ਆ ਉਹ ਬਿਲਕੁਲ ਲੋ ਹੋਣੀ ਚਾਹੀਦੀ ਹੈ, ਕਿਉਂਕਿ ਜੇ ਉਹ ਆਪਾਂ ਫੁੱਲ ਆਂਚ 'ਤੇ ਇੱਦਾਂ ਮਸਾਲੇ ਭੁੰਨਦੇ ਆ ਤਾਂ ਉਹ ਮੱਚ ਵੀ ਸਕਦੇ ਆ। ਇਸ ਕਰਕੇ ਲੋ ਆਂਚ 'ਤੇ ਹੀ ਆਪਾਂ ਆਪਣੇ ਮਸਾਲਿਆਂ ਨੂੰ ਭੁੰਨਾਂਗੇ। ਤਾਂ ਜਿੱਦਾਂ ਹੀ ਆਪਣਾ ਮਸਾਲਾ ਥੋੜ੍ਹਾ ਜਿਹਾ ਭੁੱਜ ਜਾਏਗਾ ਤਾਂ ਆਪਾਂ ਇਹਦੇ ਵਿੱਚ ਜਿਹੜੇ ਦੋ ਚਮਚ ਗੁੜ ਆਪਾਂ ਕੁੱਟ ਕੇ ਰੱਖਿਆ ਉਹ ਵੀ ਐਡ ਕਰ ਲੈਣਾ। ਤੇ ਫਿਰ ਉਹਨੂੰ ਵੀ ਚੰਗੀ ਤਰ੍ਹਾਂ ਆਪਣੇ ਮਸਾਲੇ 'ਚ ਮਿਕਸ ਕਰਾਂਗੇ। ਤੇ ਥੋੜ੍ਹੇ ਦੇਰ 'ਚ ਹੀ ਇਹ ਜਿਹੜਾ ਗੁੜ ਆ ਉਹ ਮੈਲਟ ਹੋ ਜਾਏਗਾ ਤੇ ਆਪਣੇ ਜਿਹੜਾ ਮਸਾਲੇ ਦਾ ਕਲਰ ਆ ਉਹ ਬੜਾ ਵਧੀਆ ਹੋ ਜਾਏਗਾ।
ਅਤੇ ਹੁਣ ਇੱਥੇ ਜਿਹੜਾ ਆਪਣਾ ਮਸਾਲਾ ਉਹ ਬਿਲਕੁਲ ਰੈਡੀ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਕਲਰ ਆਇਆ। ਅਤੇ ਇਸ ਟਾਈਮ 'ਤੇ ਆਪਾਂ ਜਿਹੜਾ ਆਪਣਾ ਕੱਦੂ ਨੂੰ ਕੱਟ ਕਰਕੇ ਰੱਖਿਆ ਹੋਇਆ ਉਹ ਆਪਾਂ ਐਡ ਕਰ ਲਾਂਗੇ। ਕੱਦੂ ਨੂੰ ਐਡ ਕਰਕੇ ਨਾਲ ਹੀ ਆਪਾਂ ਉਹਨੂੰ ਇੱਕ ਵਾਰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਕਵਰ ਕਰਕੇ ਸਿਮ ਆਂਚ 'ਤੇ ਹੀ ਪਕਾਵਾਂਗੇ। ਤਾਂ ਇਹ ਸਿਮ ਆਂਚ 'ਤੇ ਇੱਦਾਂ ਹੀ ਪੱਕਦਾ ਰਹੇਗਾ ਅਤੇ ਇਹਦੇ ਵਿੱਚ ਆਪਾਂ ਕੋਈ ਵੀ ਪਾਣੀ ਐਡ ਨਹੀਂ ਕਰਨਾ ਬਿਲਕੁਲ ਵੀ। ਅਤੇ ਹੁਣ ਇੱਥੇ ਆਪਾਂ ਇੱਕ ਵਾਰੀ ਆਪਣਾ ਢੱਕਣ ਹਟਾ ਕੇ ਦੇਖ ਲੈਂਦੇ ਹਾਂ ਕਿ ਆਪਣਾ ਕੱਦੂ ਕਿੰਨਾ ਕੁ ਪੱਕ ਗਿਆ। ਤਾਂ ਇਹਦੇ ਵਿੱਚ ਦੋ ਤਿੰਨ ਮਿੰਟ ਬਾਅਦ ਤੁਸੀਂ ਕੱਦੂ ਨੂੰ ਹਿਲਾ ਦਿਓ, ਤਾਂ ਉਸ ਤੋਂ ਬਾਅਦ ਫਿਰ ਦੋ ਤਿੰਨ ਮਿੰਟ ਲਈ ਹੋਰ ਕਵਰ ਕਰ ਦਿਓ। ਇੱਦਾਂ ਹੀ ਆਪਾਂ ਇਹਨੂੰ ਪਕਾਵਾਂਗੇ। ਆਪਣਾ ਜਿਹੜਾ ਕੱਦੂ ਆ ਉਹਨੂੰ ਆਪਾਂ ਇੱਕ ਵਾਰੀ ਦੁਬਾਰਾ ਤੋਂ ਹਿਲਾਤਾ, ਪਰ ਇਹ ਹਜੇ ਵੀ ਕੱਚਾ ਅਤੇ ਆਪਾਂ ਇਹਨੂੰ ਦੁਬਾਰਾ ਕਵਰ ਕਰਕੇ ਹੋਰ ਪਕਾ ਲਾਂਗੇ। ਅਤੇ ਹੁਣ ਆਪਣਾ ਜਿਹੜਾ ਕੱਦੂ ਆ ਉਹ ਬਣ ਕੇ ਰੈਡੀ ਹੈ। ਅਤੇ ਆਪਾਂ ਇਹਨੂੰ ਇੱਕ ਵਾਰੀ ਇੱਥੇ ਇੱਕ ਦੋ ਫਾੜੀਆਂ ਨੇ ਜਿਹੜੀਆਂ ਉਹਨਾਂ ਨੂੰ ਮੈਸ਼ ਕਰਕੇ ਵੀ ਦੇਖ ਲੈਂਦੇ ਹਾਂ। ਅਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਪੱਕ ਚੁੱਕਾ ਹੈ। ਅਤੇ ਇਸ ਟਾਈਮ 'ਤੇ ਹੁਣ ਇਹਦੇ ਵਿੱਚ ਆਪਾਂ ਪਹਿਲੇ ਐਡ ਕਰਾਂਗੇ ਅੱਧਾ ਚਮਚ ਕਸੂਰੀ ਮੇਥੀ। ਆਪਾਂ ਨੂੰ ਹੱਥ ਨਾਲ ਕਰਸ਼ ਕਰਕੇ ਇਹਦੇ ਵਿੱਚ ਐਡ ਕਰ ਦੇਣਾ। ਅਤੇ ਉਸ ਤੋਂ ਬਾਅਦ ਆਪਾਂ ਐਡ ਕਰਾਂਗੇ ਇਹਦੇ ਵਿੱਚ ਇੱਕ ਚਮਚ ਗਰਮ ਮਸਾਲਾ। ਅਤੇ ਨਾਲ ਹੀ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਬਰੀਕ ਬਰੀਕ ਕੱਟ ਕੀਤਾ ਹੋਇਆ ਹਰਾ ਧਨੀਆ। ਅਤੇ ਉਸ ਤੋਂ ਬਾਅਦ ਇਹਨੂੰ ਆਪਾਂ ਇੱਕ ਵਾਰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅਤੇ ਆਪਣਾ ਕੱਦੂ ਬਣ ਕੇ ਬਿਲਕੁਲ ਰੈਡੀ ਹੈ। ਹੁਣ ਮੈਂ ਇੱਥੇ ਇੱਕ ਬਾਊਲ ਲੈ ਲਿਆ ਅਤੇ ਇੱਥੇ ਹੁਣ ਆਪਾਂ ਆਪਣੇ ਪੇਠਾ ਕੱਦੂ ਨੂੰ Serve ਕਰਾਂਗੇ ਇਹਦੇ ਵਿੱਚ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਬਣ ਕੇ ਰੈਡੀ ਹੋਇਆ ਅਤੇ ਇਹਦਾ ਜਿਹੜਾ ਕਲਰ ਆ ਉਹ ਵੀ ਕਿੰਨਾ ਵਧੀਆ ਆਇਆ। ਅਤੇ ਇਹ ਪੂਰੀ ਨਾਲ ਖਾਣ 'ਚ ਬਹੁਤ ਜ਼ਿਆਦਾ ਸਵਾਦ ਲੱਗਦਾ, ਪਰ ਤੁਸੀਂ ਪਰੌਠੀ ਜਾਂ ਫੁਲਕੇ ਨਾਲ ਵੀ ਇੰਜੋਏ ਕਰ ਸਕਦੇ ਹੋ। ਅਤੇ ਮੇਰੇ ਘਰ 'ਚ ਮੇਰੀ ਬੇਟੀ ਨੂੰ ਇਹ ਪੂਰੀ ਨਾਲ ਬਹੁਤ ਜ਼ਿਆਦਾ ਪਸੰਦ ਹੈ। ਅਤੇ I hope ਕਿ ਤੁਹਾਨੂੰ ਇਹ ਰੈਸਪੀ ਵੀ ਮੇਰੀ ਪਸੰਦ ਆਈ ਹੋਏਗੀ। ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮਿਲਦੇ ਹਾਂ ਫਿਰ ਆਪਾਂ ਅੱਗੇ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਬਾਏ ਬਾਏ।